ਜੋ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਫਗਵਾੜਾ ਦੇ ਪਿੰਡ ਹਰਬੰਸਪੁਰ ਜਗਜੀਤਪੁਰ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਲਗਾਏ ਗਏ ਲੰਗਰ ਦੀ ਹੈ। ਪਰ ਇਸ ਵਿੱਚ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਤਿਗੁਰ ਦੀ ਥਾਂ ਤੇ ਭਗਤ ਲਿਖਿਆ ਗਿਆ ਸੀ, ਜਿਸ ਦਾ ਪਤਾ ਜਿਵੇਂ ਹੀ ਅੰਬੇਡਕਰ ਸੈਨਾ ਮੂਲ ਨਿਵਾਸੀ ਨੂੰ ਲੱਗਾ ਤਾਂ ਸੰਸਥਾ ਦੇ ਮੈਂਬਰਾਂ ਵੱਲੋਂ ਹੋਰ ਸੰਗਤਾਂ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚ ਕੀਤੀ ਗਈ ਅਤੇ ਲੰਗਰ ਲਗਾਉਣ ਵਾਲੇ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਗਈ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮਹਾਰਾਜ ਜੀ ਲਿਖਿਆ ਜਾਵੇ। ਨਾਲ ਹੀ ਉਹਨਾਂ ਵੱਲੋਂ ਸਾਰਿਆਂ ਨੂੰ ਇਹ ਚੇਤਾਵਨੀ ਵੀ ਦਿੱਤੀ ਗਈ ਕਿ ਗੁਰੂ ਮਹਾਰਾਜ ਜੀ ਨੂੰ ਸਤਿਗੁਰ ਜਾਂ ਗੁਰੂ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ, ਨਹੀਂ ਤਾਂ ਅਜਿਹੀਆਂ ਗਲਤੀਆਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਇਸ ਦੌਰਾਨ ਇੱਕ ਸ਼ਰਾਰਤੀ ਅਨਸਰ ਵੱਲੋਂ ਲੰਗਰ ਵੀ ਸੁੱਟ ਦਿੱਤਾ ਗਿਆ। ਕੀ ਸੀ ਇਹ ਸਾਰਾ ਮਸਲਾ, ਆਓ ਜਾਣਦੇ ਹਾਂ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅੱਜ ਦਾ ਜਿਹੜਾ ਮਸਲਾ ਆ ਆਪਣੇ, ਅਸੀਂ ਅਹ, ਸਵੇਰੇ ਸਾਨੂੰ ਅ, ਭਬਿਆਣੇ ਪਿੰਡ ਤੋਂ ਸਾਰੇ ਪਿੰਡ ਵਾਸੀਆਂ ਦਾ, ਸਾਡੇ ਨੌਜਵਾਨ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਦਾ ਫੋਨ ਆਇਆ ਬਈ ਇਦਾਂ ਇਦਾਂ ਕਰਕੇ ਇੱਥੇ ਜਿਹੜੇ ਜਗਜੀਤਪੁਰ ਵਿੱਚ ਜਿਹੜੀ ਸ਼੍ਰੀ ਗੁਰੂ ਸਿੰਘ ਸਭਾ ਆ, ਉਹਨਾਂ ਨੇ ਇੱਕ ਲੰਗਰ ਲਗਾਇਆ ਜਿਸ ਵਿੱਚ ਉਹਨਾਂ ਨੇ ਭਗਤ ਰਵਿਦਾਸ ਜੀ ਲਿਖਿਆ। ਔਰ ਜਦੋਂ ਉਹਨਾਂ ਨੇ ਸਾਡੇ ਨਾਲ ਅੰਬੇਡਕਰ ਸੈਨਾ ਮੂਲ ਨਿਵਾਸੀ ਨਾਲ ਸੰਪਰਕ ਕੀਤਾ ਬਈ ਇੱਥੇ ਇਦਾਂ ਇਦਾਂ ਕਰਕੇ ਇਹ ਬੰਦੇ ਜਿਹੜੇ ਆ ਇਹ ਸ਼ਰਾਰਤ ਕਰ ਰਹੇ ਆ, ਤਾਂ ਅਸੀਂ ਉੱਥੇ ਮੌਕੇ ਤੇ ਪਹੁੰਚੇ। ਜਦੋਂ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਉਹਨਾਂ ਨੇ ਭਗਤ ਰਵਿਦਾਸ ਜੀ ਲਿਖਿਆ ਸੀਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇੱਥੇ ਗੁਰੂ ਰਵਿਦਾਸ ਜੀ ਲਿਖਿਆ ਜਾਵੇ, ਵੀ ਇਹ ਜਿਹੜੀ ਗੱਲ ਆ ਇਹ ਸਮਾਜ ਵਿੱਚ ਅੱਛੀ ਨਹੀਂ ਹੈਗੀ। ਤਾਂ ਉਹਨਾਂ ਵਿੱਚੋਂ ਕੁਝ ਸ਼ਰਾਰਤੀ ਅਨਸਰ, ਇੱਕ ਸ਼ਰਾਰਤੀ ਅਨਸਰ ਨੇ ਆ ਕੇ ਉੱਥੇ ਯਾਨੀ ਕਿ ਜਿਹੜਾ ਉਹ ਲੰਗਰ ਆ ਉਸ ਨੂੰ ਡੋਲ੍ਹ ਦਿੱਤਾ ਗਿਆ ਔਰ ਜਿਹੜੀ ਫਲੈਕਸ ਆ ਉਹ ਆਪਣੇ ਆਪ ਉਹਨਾਂ ਨੇ ਲਾਹ ਲਈ ਔਰ ਜਿਹੜਾ ਲੰਗਰ ਆ ਉਹ ਬੰਦ ਕਰ ਦਿੱਤਾ। ਅਸੀਂ ਇਹ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਭਬਿਆਣੇ ਤੋਂ ਸਾਥੀ ਸੀਗੇ, ਉਹਨਾਂ ਨੇ ਜਾ ਕੇ ਉੱਥੇ ਮੌਕੇ ਤੇ ਜਿਹੜੇ ਉਹ ਗੱਲ ਨੂੰ ਅਸੀਂ ਜਦ ਨਾ ਉਹਨਾਂ ਦੇ ਨਾਲ ਜਾ ਕੇ ਕਵਰ ਕੀਤਾ। ਅੰਬੇਡਕਰ ਸੈਨਾ ਮੂਲ ਨਿਵਾਸੀ ਨੇ, ਸਾਡੇ ਨਾਲ ਡਾਕਟਰ ਯਸ਼ ਵਰਨਾ ਜੀ ਵੀ ਮੌਕੇ ਤੇ ਮੌਜੂਦ ਸੀਗੇ ਔਰ ਮੌਕੇ ਤੇ ਜਿਹੜਾ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੇ ਜਿਹੜੀ ਉਹ ਫਲੈਕਸ ਆ ਉਹ ਬੜੇ ਮਾਣ ਸਤਿਕਾਰ ਨਾਲ ਲਾਹ ਲਈ। ਔਰ ਅਸੀਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਪੂਰੇ ਪੰਜਾਬ ਵਾਸੀਆਂ ਨੂੰ ਵੀ ਜਿੱਥੇ ਵੀ ਤੁਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਤਿਕਾਰ ਵਿੱਚ ਲੰਗਰ ਲਗਾਉਣਾ ਆ, ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ ਉੱਥੇ ਜਿਹੜੀ ਫਲੈਕਸ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੀ, ਗੁਰਪੁਰਬ ਦੇ ਨਾਮ ਦੀ ਲਗਾਈ ਜਾਵੇ। ਔਰ ਅਸੀਂ ਅੰਬੇਡਕਰ ਸੈਨਾ ਮੂਲ ਨਿਵਾਸੀ ਜਿੰਨਾ ਵੀ ਇੱਥੇ ਵਰਕ ਕਰ ਰਹੀ ਆ, ਸਾਡੀ ਸਾਰੀ ਟੀਮ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਨਾਲ ਆਪਣੇ ਸਾਥ ਦਿੱਤਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।